Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਅੱਜ ਆਪਾਂ ਕੁਝ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਵੀ ਸੂਰਜ ਅੱਗ ਕਿਉਂ ਉਗਲਣ ਲੱਗ ਪਿਆ। ਆਖਰ ਪਿਛਲੇ ਛਿਆਲੀ ਸਾਲਾਂ ਤੋਂ ਇਸ ਵਾਰ ਗਰਮੀ ਪਚਵੰਜਾ ਡਿਗਰੀ ਤੱਕ ਜਾਊ ਕਿਉਂ, ਉਹਦਾ ਕਾਰਨ ਕੀ ਹੈ? ਸੋਚ ਕੇ ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ। ਸੋ ਆਪੋ ਆਪਣਾ ਬਚਾਅ ਕਿੰਜ ਕਰੀਏ, ਕਿਵੇਂ ਕਰੀਏ, ਮੈਂ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ, ਤਾਜ਼ਾ ਹਾਲਾਤ ਨੂੰ ਵੇਖਦਿਆਂ ਮੌਸਮ ਵਿਭਾਗ ਨੇ ਪੰਜਾਬ ਦੇ ਨਾਲ-ਨਾਲ ਉੱਤਰੀ ਭਾਰਤ ਦੇ ਕਈ ਰਾਜਾਂ ਦੇ ਵਿੱਚ ਰੈੱਡ ਅਲਰਟ ਜਾਰੀ ਕਰਨਾ ਪਿਆ। ਮੌਸਮ ਵਿਭਾਗ ਦੇ ਮੁਤਾਬਕ ਇਹ ਤਾਂ ਸ਼ੁਰੂਆਤ ਹੈ, ਪੱਚੀ ਮਈ ਤੋਂ ਨੌਤਪਾ ਸ਼ੁਰੂ ਹੋ ਰਿਹਾ ਹੈ। ਇਸ ਦੌਰਾਨ ਸੂਰਜ ਹੋਰ ਵੀ ਅੱਗ ਉਗਲੇਗਾ, ਗਰਮੀ ਬਹੁਤ ਹੋਣੀ ਆ। ਮੌਸਮ ਵਿਭਾਗ ਦਾ ਅਨੁਮਾਨ ਹੈ ਕਿ ਇਸ ਸਾਲ ਗਰਮੀ ਪਿਛਲੇ ਸਾਰੇ ਰਿਕਾਰਡ ਤੋੜਨ ਵਾਲੀ ਹੈ। ਮੌਜੂਦਾ ਹਾਲਾਤ ਦੀ ਗੱਲ ਕਰੀਏ ਤਾਂ ਐਤਵਾਰ ਸ਼ਾਮ ਨੂੰ ਬਠਿੰਡਾ ਦੇ ਵਿੱਚ ਛਿਆਲੀ ਪੁਆਇੰਟ ਤਿੰਨ ਡਿਗਰੀ ਤਾਪਮਾਨ ਰਿਹਾ ਸੀ, ਜੋ ਚਿੰਤਾ ਦਾ ਵਿਸ਼ਾ ਹੈ। ਕੋਈ ਕਈ ਕਹਿੰਦੇ ਨਾ ਵੀ ਤਾਂ ਆਮ ਗੱਲ ਹੈ, ਆਮ ਗੱਲ ਨਹੀਂ ਹੈਗੀ। ਛਿਆਲੀ ਪੁਆਇੰਟ ਤਾਪਮਾਨ ਹਾਲੇ ਹੀ ਵੱਧ ਜਾਣਾ, ਹਾਲੇ ਤਾਂ ਗਰਮੀ ਦੇ ਤਿੰਨ ਮਹੀਨੇ ਪਏ ਨੇ ਪਿਆਰਿਓ, ਹਜੇ ਤੇ ਅੱਗੇ ਜਾ ਕੇ ਦੇਖਿਓ ਕਿਵੇਂ ਹਾਲੇ ਲੋਆਂ ਚੱਲਦੀਆਂ ਨੇ। ਬਠਿੰਡਾ ਦੇ ਵਿੱਚ ਇੱਕੋ ਦਿਨ ਹੀ ਪਾਰਾ ਵਧਿਆ, ਸੱਤ ਡਿਗਰੀ ਦਾ ਪਾਰਾ ਵਧਿਆ, ਜੋ ਹੈਰਾਨੀਜਨਕ ਹੈ। ਪਠਾਨਕੋਟ ਦਾ ਤਾਪਮਾਨ ਪੰਤਾਲੀ ਪੁਆਇੰਟ ਪੰਜ ਸੀ, ਪਟਿਆਲਾ ਦਾ ਪੰਤਾਲੀ ਤੇ ਲੁਧਿਆਣਾ ਦੇ ਵਿੱਚ ਚੁਤਾਲੀ ਪੁਆਇੰਟ ਦੋ ਸੀ। ਦੇਖੋ ਕਿੱਡੀ ਵੱਡੀ ਗੱਲ ਹੈ ਇਹ। ਮੌਸਮ ਵਿਭਾਗ ਨੇ ਪੰਜਾਬ ਦੇ ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਮਾਨਸਾ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ। ਹੋਰ ਜ਼ਿਲ੍ਹਿਆਂ ਦੇ ਵਿੱਚ ਔਰੰਜ ਅਲਰਟ ਜਾਰੀ ਰਿਹਾ, ਔਰੰਜ ਅਲਰਟ ਜਾਰੀ ਕਰਨਾ ਪਿਆ। ਮੰਗਲਵਾਰ ਨੂੰ ਪੰਜਾਬ ਦੇ ਦਸ ਜ਼ਿਲ੍ਹੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ ਤੇ ਮਾਨਸਾ ਦੇ ਵਿੱਚ ਰੈੱਡ ਅਲਰਟ ਜਾਰੀ ਹੋਇਆ। ਤੇ ਜਾਣਕਾਰੀ ਮਿਲੀ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਇੱਕੀ ਮਈ ਉੱਨੀ ਸੌ ਅਠੱਤਰ ਨੂੰ ਇਹ ਦਰਜ ਕੀਤਾ ਗਿਆ ਸੀ, ਪਹਿਲੀ ਵਾਰ ਹੋਇਆ। ਉਸ ਸਮੇਂ ਅੰਮ੍ਰਿਤਸਰ ਦਾ ਤਾਪਮਾਨ ਸੰਤਾਲੀ ਪੁਆਇੰਟ ਸੱਤ ਡਿਗਰੀ ਤੱਕ ਪਹੁੰਚ ਗਿਆ ਸੀ। ਪੰਜਾਬ ਦੇ ਵਿੱਚ ਸਭ ਤੋਂ ਵੱਧ ਗਰਮੀ ਦਾ ਰਿਕਾਰਡ ਬਣਿਆ ਜੋ ਹੁਣ ਤੱਕ ਕਾਇਮ ਹੈ। ਉਧਰ ਪੱਚੀ ਮਈ ਤੋਂ ਨੌਤਪਾਂ ਸ਼ੁਰੂ ਹੋ ਰਹੀਆਂ ਨੇ। ਮੌਸਮ ਵਿਭਾਗ ਨੇ ਇਸੇ ਦਿਨ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਅੜਤਾਲੀ ਡਿਗਰੀ ਦੇ ਆਸ-ਪਾਸ ਦਰਜ ਕੀਤਾ ਸੀ। ਆਸ-ਪਾਸ ਅੜਤਾਲੀ ਡਿਗਰੀ ਰਹਿਣ ਤੱਕ ਜਿਹੜੀ ਗੱਲ, ਜੇ ਪਚਵੰਜਾ ਜਾਂ ਛਪੰਜਾ ਸਤਵੰਜਾ ਹੋ ਗਿਆ ਤੇ ਆਦਮੀ ਜਿਉਂਦੇ ਨਹੀਂ ਰਹਿ ਸਕਦੇ ਜੀ। ਸੂਬੇ ਦਾ ਸਭ ਤੋਂ ਵੱਧ ਗਰਮੀ ਦਾ ਛਿਆਲੀ ਸਾਲ ਪੁਰਾਣਾ ਰਿਕਾਰਡ ਹੁਣ ਟੁੱਟਣ ਵਾਲਾ ਹੈ। ਇਸ ਵਾਰੀ ਸ਼ਾਇਦ ਉਹ ਰਿਕਾਰਡ ਟੁੱਟੇਗਾ ਇਸ ਵਾਰੀ।
ਦਰਅਸਲ ਭਾਰਤ ਦੇ ਵਿੱਚ ਨੌਤਪਾ ਇਸ ਸਾਲ ਪੱਚੀ ਮਈ ਤੋਂ ਸ਼ੁਰੂ ਹੋ ਰਿਹਾ ਹੈ। ਇਹ ਉਹ ਦਿਨ ਹੈ ਜਦੋਂ ਸੂਰਜ ਧਰਤੀ ਦੇ ਸਭ ਤੋਂ ਨੇੜੇ ਹੋਏਗਾ, ਅੱਗ ਉਗਲਣਾ ਸ਼ੁਰੂ ਕਰ ਦੇਗਾ। ਇਹਨਾਂ ਦਿਨਾਂ 'ਚ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਹੋਏਗਾ। ਨੌਤਪਾ ਪੱਚੀ ਮਈ ਤੋਂ ਸ਼ੁਰੂ ਹੋਵੇਗਾ ਤੇ ਇਸ ਦਾ ਪ੍ਰਭਾਵ ਦੋ ਜੂਨ ਤੱਕ ਰਹੇਗਾ। ਇਹ ਉਹ ਨੌ ਦਿਨ ਸਭ ਤੋਂ ਵੱਧ ਗਰਮ ਰਹਿਣਗੇ। ਦੱਸਦਾ ਕਿ ਨੌਤਪਾ ਦੀ ਸ਼ੁਰੂਆਤ ਜੇਠ ਮਹੀਨੇ ਦੀ ਸ਼ੁਰੂਆਤ 'ਚ ਹੁੰਦੀ ਹੈ। ਹਾਲਾਂਕਿ ਨੌਤਪਾ ਪੰਦਰਾਂ ਦਿਨਾਂ ਤੱਕ ਰਹਿੰਦਾ ਹੈ। ਹਰ ਪਹਿਲੇ ਨੌ ਦਿਨ ਸਭ ਤੋਂ ਗਰਮ ਹੁੰਦੇ ਨੇ, ਇਸ ਕਾਰਨ ਇਸ ਨੂੰ ਨੌਤਪਾ ਕਿਹਾ ਜਾਂਦਾ ਹੈ। ਮੌਸਮ ਵਿਭਾਗ ਦੇ ਮੁਤਾਬਕ ਅੰਮ੍ਰਿਤਸਰ ਦੇ ਵਿੱਚ ਐਤਵਾਰ ਨੂੰ ਵੱਧ ਤੋਂ ਵੱਧ ਤਾਪਮਾਨ ਤਾਪਮਾਨ ਜਿਹੜਾ ਹੈ ਉਹ ਤਰਤਾਲੀ ਪੁਆਇੰਟ ਨੌ ਡਿਗਰੀ ਹੋਇਆ ਤੇ ਅੱਜ ਚੁਤਾਲੀ ਡਿਗਰੀ ਪਾਰ ਕਰਨ ਦੀ ਸੰਭਾਵਨਾ ਹੈ। ਜਲੰਧਰ ਦੇ ਵਿੱਚ ਬੀਤੇ ਦਿਨ ਸ਼ਹਿਰ ਦਾ ਤਾਪਮਾਨ ਇਕਤਾਲੀ ਪੁਆਇੰਟ ਇੱਕ ਡਿਗਰੀ, ਅੱਜ ਤਾਪਮਾਨ ਚੁਤਾਲੀ ਡਿਗਰੀ ਦੇ ਆਸ-ਪਾਸ ਅਨੁਮਾਨ ਹੈ। ਲੁਧਿਆਣਾ ਦੇ ਵਿੱਚ ਬੀਤੇ ਦਿਨ ਸ਼ਹਿਰ ਤੋਂ ਵੱਧ ਤੋਂ ਵੱਧ ਤਾਪਮਾਨ ਚੁਤਾਲੀ ਦੋ ਡਿਗਰੀ ਦਰਜ ਕੀਤਾ ਗਿਆ, ਅੱਜ ਤਾਪਮਾਨ ਪੰਤਾਲੀ ਡਿਗਰੀ ਦੇ ਆਸ-ਪਾਸ ਰਹਿਣ ਦਾ ਅਨੁਮਾਨ ਹੈ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਬੀਤੇ ਦਿਨ ਸ਼ਹਿਰ ਦਾ ਵੱਧ ਤੋਂ ਵੱਧ ਤਾਪਮਾਨ ਪੰਤਾਲੀ ਡਿਗਰੀ ਦਰਜ ਕੀਤਾ ਗਿਆ, ਇਹ ਤਾਪਮਾਨ ਇਸੇ ਤਰ੍ਹਾਂ ਰਹਿਣ ਦੀ ਸੰਭਾਵਨਾ ਹੈ। ਸੋ ਪਿਆਰਿਓ, ਮੋਹਾਲੀ ਸ਼ਹਿਰ ਦੇ ਵਿੱਚ ਐਤਵਾਰ ਨੂੰ ਤਰਤਾਲੀ ਪੁਆਇੰਟ ਚਾਰ ਡਿਗਰੀ ਤੇ ਅੱਜ ਤਾਪਮਾਨ ਚੁਤਾਲੀ ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ। ਹਾਲਾਂਕਿ ਬਹੁਤੀ ਚੰਗੀ ਤਾਂ ਗੱਲ ਕੋਈ ਹੈ ਨਹੀਂ, ਇਹ ਛਿਆਲੀ ਸਾਲਾਂ ਬਾਅਦ ਰਿਕਾਰਡ ਟੁੱਟ ਰਿਹਾ ਹੈ। ਇਹ ਕਾਰਨ ਇਹ ਹੈ ਕਿ ਆਖਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਵੱਡੀਆਂ ਚੀਜ਼ਾਂ ਨੇ। ਵੱਡੀਆਂ ਚੀਜ਼ਾਂ ਪਤਾ ਕਿਵੇਂ ਨੇ? ਇਹ ਸਭ ਕੁਝ ਕਿਉਂ ਹੋਇਆ? ਇਹ ਸਭ ਕੁਝ ਕਿਉਂ ਹੋਇਆ? ਕਿਉਂ ਇਹ ਸਾਰੀਆਂ ਚੀਜ਼ਾਂ ਨੇ? ਕਿਉਂਕਿ ਅਸੀਂ ਦਰਖਤ ਵੱਢ ਦਿੱਤੇ। ਏਸੀ ਤਾਂ ਵੱਧ ਤੋਂ ਵੱਧ ਲਾਉਣੇ ਪਸੰਦ ਕਰ ਲਏ, ਪਰ ਅਸੀਂ ਦਰਖਤ ਨਹੀਂ ਲਾਏ, ਦਰਖਤ ਪੱਟ ਜ਼ਰੂਰ ਦਿੱਤੇ। ਨੈਸ਼ਨਲ ਹਾਈਵੇ ਬਣਿਆ, ਨੈਸ਼ਨਲ ਹਾਈਵੇ ਦਾ ਅੱਜ ਵੀ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ। ਇੰਨੇ ਦਰਖਤ ਪੱਟੇ ਗਏ, ਇੰਨੀ ਮਿੱਟੀ ਜਿਹੜੀ ਹੈ ਉਹ ਪੱਟ ਪੱਟ ਕੇ ਇੱਥੇ ਰੋਡ ਦੇ ਵਿੱਚ ਪਾਈ ਗਈ। ਪਰ ਯਾਦ ਰੱਖਿਓ, ਦਰਖਤ ਕਹਿੰਦੇ ਨੇ ਇੰਨੇ ਪੱਟ ਦਿੱਤੇ ਪਰ ਲਾਏ ਕਿੱਥੇ? ਕਹਿੰਦੇ ਜੀ ਦਰਖਤ ਲਾ ਦਿੱਤੇ, ਕਾਗਜ਼ਾਂ 'ਚ ਸ਼ੋਅ ਕਰਤਾ ਦਰਖਤ ਲਾ ਤੇ, ਪਰ ਦਰਖਤ ਲੱਗੇ ਕਿੱਥੇ ਨੇ? ਅੱਜ ਤੋਂ ਅੱਠ ਨੌ ਸਾਲ ਪਹਿਲਾਂ ਗਰਮੀ ਬਹੁਤ ਘੱਟ ਸੀ, ਕਦੇ ਸੋਚ ਲਓ, ਕਦੇ ਆਪ ਖੁਦ ਨੋਟ ਕਰੋ, ਅੱਜ ਹੀ ਗਰਮੀ ਇੰਨੀ ਕਿਉਂ ਵੱਧ ਗਈ ਬਈ? ਦਰਖਤ ਪੱਟ ਦਿੱਤੇ, ਦਰਖਤ ਲਾਏ ਨਹੀਂ ਓਨੇ ਜਿੰਨੇ ਪੱਟ ਦਿੱਤੇ। ਜੇ ਕਿਤੇ ਨੈਟਵਰਕ ਆਉਂਦਾ ਹੁੰਦਾ ਦਰਖਤ ਲਾਉਣ ਤੇ, ਸਾਡੇ ਲੋਕਾਂ ਨੇ ਦਰਖਤ ਲਾ ਲਾ ਕੇ ਬਹੁਤ ਜੰਗਲ ਬਣਾ ਦੇਣਾ ਸੀ। ਪਰ ਅਫਸੋਸ ਕਿ ਦਰਖਤ ਸਾਹ ਦਿੰਦੇ ਨੇ, ਸਾਡੇ ਲੋਕਾਂ ਨੂੰ ਸਾਹਾਂ ਦੀ ਕੋਈ ਪਰਵਾਹ ਨਹੀਂ, ਆਪਣੇ ਸਾਹ ਲੈਣ ਦੀ। ਦਰਖਤ ਪੱਟ ਪੰਜ ਦਿੱਤੇ, ਲਾਇਆ ਇੱਕ ਵੀ ਨਹੀਂ। ਹੁਣ ਹਰ ਇੱਕ ਬੰਦੇ ਨੇ ਇਦਾਂ ਕੀਤਾ, ਤਾਪਮਾਨ ਕਿਉਂ ਨਹੀਂ ਵਧੇਗਾ ਬਈ? ਧਰਤੀ ਨੂੰ ਅੱਗਾਂ ਅਸੀਂ ਲਾਈਆਂ, ਫੈਕਟਰੀਆਂ ਚੋਂ ਨਿਕਲਦਾ ਧੂੰਆਂ ਉਹ ਹਵਾ ਨੂੰ ਦੂਸ਼ਿਤ ਕਰਦਾ ਹੈ, ਗੰਦਾ ਪਾਣੀ ਅਸੀਂ ਧਰਤੀ ਦੇ ਵਿੱਚ ਪਾਉਂਦੇ ਹਾਂ, ਤੇ ਯਾਦ ਰੱਖਿਓ ਵੀ ਉਹ ਸਾਰੀਆਂ ਚੀਜ਼ਾਂ ਕਿਉਂ ਨਹੀਂ ਇਫੈਕਟ ਪਾਉਣਗੀਆਂ? ਅੱਜ ਅਸੀਂ ਕਹਿੰਦੇ ਹਾਂ ਵੀ ਗਰਮੀ ਬਹੁਤ ਹੈ ਜੀ, ਗਰਮੀ ਤਾਂ ਫਿਰ ਹੋਊਗੀ ਬਈ।
ਕਦੇ ਉਹ ਸਮਾਂ ਸੀ ਜਦੋਂ ਠੰਡੀਆਂ ਛਾਵਾਂ, ਸੰਘਣੀਆਂ ਛਾਵਾਂ, ਉਹਨਾਂ ਥੱਲੇ ਮੰਜੇ ਡਾਹ ਕੇ ਬੈਠੇ ਰਹਿੰਦੇ ਸੀ, ਐ ਠੰਡੀ ਠੰਡੀ ਹਵਾ ਲੱਗਦੀ ਹੁੰਦੀ ਸੀ। ਰਾਤ ਨੂੰ ਵੀ ਗਰਮੀ ਬਹੁਤ ਘੱਟ ਹੁੰਦੀ ਸੀ। ਪਰ ਨਹੀਂ, ਸਾਡੇ ਲੋਕਾਂ ਨੇ ਉਹ ਚੀਜ਼ਾਂ ਨੂੰ ਵੈਸੇ ਹੀ ਸਮਝ ਲਿਆ। ਉਹ ਕਹਿੰਦੇ ਜੋ ਭਲੇ ਜ਼ਮਾਨੇ ਸੀ, ਭਲੇ ਜ਼ਮਾਨੇ ਨਹੀਂ ਸੀ। ਉਹਨਾਂ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸੀ ਜੋ ਸਮਝਣ ਵਾਲੀਆਂ ਸੀ, ਪਰ ਅੱਜ ਉਹ ਚੀਜ਼ਾਂ ਅਸੀਂ ਖਤਮ ਕਰ ਲਈਆਂ। ਉਹ ਚੀਜ਼ਾਂ ਅਸੀਂ ਕਿਤੇ ਹੀ ਰੋੜ ਦਿੱਤੀਆਂ, ਉਹ ਚੀਜ਼ਾਂ ਅਸੀਂ ਆਪ ਖਤਮ ਕਰਦੇ, ਆਪਣੇ ਪੈਰ ਤੇ ਕੁਲਹਾੜੀਆਂ ਅਸੀਂ ਖੁਦ ਮਾਰੀਆਂ ਨੇ, ਉਹਦਾ ਕੋਈ ਜ਼ਿੰਮੇਵਾਰ ਹੋਰ ਨਹੀਂ, ਅਸੀਂ ਖੁਦ ਹਾਂ। ਪਿਆਰਿਓ, ਅਸੀਂ ਖੁਦ ਇਹ ਚੀਜ਼ਾਂ ਜਿਹੜੀਆਂ ਨੇ ਖਤਮ ਕਰ ਦਿੱਤੀਆਂ। ਅੱਜ ਗਰਮੀ ਤਾਪਮਾਨ, ਅੱਜ ਸੂਰਜ ਨੇੜੇ, ਕਹਿੰਦੇ ਸੂਰਜ ਅੱਗ ਵਰਾਉਂਦਾ ਜੀ, ਸੂਰਜ ਇੰਝ ਕਰਦਾ ਜੀ। ਸਾਧ ਸੰਗਤ, ਬਹੁਤੇ ਲੋਕ ਨੇ ਜਿਹੜੇ ਛਤਰੀਆਂ ਲੈ ਕੇ ਬਾਹਰ, ਧੁੱਪ ਝੱਲੀ ਨਹੀਂ ਜਾਂਦੀ, ਲੋਕਾਂ ਦੀ ਐਨਰਜੀ ਡਾਊਨ ਹੋ ਗਈ, ਲੋਕ ਬੇਹੋਸ਼ ਹੋ ਕੇ ਡਿੱਗ ਰਹੇ ਨੇ। ਉਹ ਸਮਾਂ ਉਹ ਸਮਾਂ ਯਾਦ ਆਉਂਦਾ ਜਦੋਂ ਮਹਾਮਾਰੀ ਦਾ ਕਹਿਰ ਆਇਆ ਸੀ ਤੇ ਲੋਕ ਇਦਾਂ ਹੀ ਸੜਕਾਂ ਤੇ ਲੰਬੇ ਪੈ ਰਹੇ ਸੀ। ਮੈਂ ਬੇਨਤੀ ਕਰਦਾ, ਬਚਾਅ ਰੱਖੋ, ਵੱਧ ਤੋਂ ਵੱਧ ਦਰਖਤ ਲਾਓ, ਪਿਆਸ ਨਾ ਵੀ ਹੋਵੇ ਪਾਣੀ ਪੀਵੋ। ਜਿਹੜੇ ਲੇਬਰ ਦਾ ਕੰਮ ਕਰਦੇ ਨੇ ਸਾਡੇ ਵੀਰ ਭਾਈ, ਸਿਰ ਤੇ ਗਿੱਲਾ ਕੱਪੜਾ ਕਰਕੇ ਜ਼ਰੂਰ ਬੰਨਣ ਤੇ ਪਾਣੀ ਵੱਧ ਤੋਂ ਵੱਧ ਪੀਓ ਜਿੰਨਾ ਹੋ ਸਕੇ। ਆਪਣੇ ਆਪ ਨੂੰ ਹਲਕਾ ਫੁਲਕਾ ਭੋਜਨ ਦਿਓ, ਪਾਣੀ ਅੱਧੇ ਅੱਧੇ ਘੰਟੇ ਬਾਅਦ ਪੀਓ, ਜੇ ਪਿਆਸ ਨਹੀਂ ਵੀ ਤਾਂ ਵੀ ਪਾਣੀ ਪੀਓ, ਜੇਕਰ ਇਸ ਕਹਿਰ ਤੋਂ ਬਚਣਾ ਚਾਹੁੰਦੇ ਜੇ, ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਨਾ ਸਾਰਾ ਡਾਟਾ ਵੀ ਇੰਨਾ ਇੰਨਾ ਤਾਪਮਾਨ ਦਰਜ ਕੀਤਾ ਗਿਆ। ਬੜੀ ਹੈਰਾਨੀ ਦੀ ਗੱਲ ਹੈ ਵੀ ਹਾਲੇ ਹੀ ਇੰਨਾ ਤਾਪਮਾਨ ਹੋ ਗਿਆ, ਤੇ ਜੇ ਕਿਤੇ ਤਾਪਮਾਨ ਪਚਵੰਜਾ ਜਾਂ ਸਤਵੰਜਾ ਤੇ ਪਹੁੰਚ ਗਿਆ ਨਾ, ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਸਾਡੇ ਜਿਉਣ ਦੇ ਚਾਂਸ ਫਿਰ ਪਚਾਨਵੇਂ ਪਰਸੈਂਟ ਕੱਟ ਹੋ ਕੇ ਪੰਜ ਹੀ ਰਹਿ ਜਾਣਗੇ। ਹੁਣ ਤੁਸੀਂ ਦੱਸੋ ਜੀ, ਇੰਨੇ 'ਚ ਕੌਣ ਜੀਵੇਗਾ? ਧਿਆਨ ਰੱਖੋ, ਅੱਗੇ ਹੋਰ ਸ਼ੇਅਰ ਕਰੋ ਇਸ ਜਾਣਕਾਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।